ਹਾਜ਼ਰ ਹਾਂ ਜੀ ਨਵੀਂ ਕਹਾਣੀ ਦੇ ਨਾਲ। ਅੱਜ ਮੈਂ ਇਸ ਮੁੰਡੇ ਦਾ ਖੇਲ ਖਤਮ ਕਰਕੇ ਰਹਾਂਗੀ। ਇਹ ਕਹਿ ਕੇ ਮੈਂ ਮੋਹਿਤ ਦੇ ਬੈੱਡ ਦੇ ਆਸੇ-ਪਾਸੇ ਪੈਟਰੋਲ ਛਿੜਕ ਦਿੱਤਾ। ਉਹ ਗੂੜ੍ਹੀ ਨੀਂਦ ਵਿੱਚ ਸੁੱਤਾ ਹੋਇਆ ਸੀ। ਮੈਂ ਮੋਮਬੱਤੀ ਜਗਾ ਕੇ ਉਸਦੇ ਕਮਰੇ ਵਿੱਚ ਰੱਖ ਦਿੱਤੀ ਤੇ ਕਮਰਾ ਬੰਦ ਕਰ ਦਿੱਤਾ। ਮੋਹਿਤ ਮੇਰੇ ਜੇਠ ਦਾ ਮੁੰਡਾ ਸੀ। ਜੇਠ ਤੇ ਜਠਾਣੀ ਦੀ ਮੌਤ ਦੇ ਬਾਅਦ ਉਹ ਸਾਡੇ ਨਾਲ ਰਹਿੰਦਾ ਸੀ। ਉਹ ਹਰ ਵਕਤ ਆਪਣੇ ਪਾਪਾ ਦੇ ਪੈਸਿਆਂ ਤੇ ਨਾਗ ਬਣ ਕੇ ਬੈਠਾ ਰਹਿੰਦਾ ਤੇ ਮੈਨੂੰ ਜ਼ਰੂਰਤ ਦੇ ਸਮੇਂ ਉਸਦੇ ਸਾਹਮਣੇ ਹੱਥ ਕਰਨੇ ਪੈਂਦੇ, ਪਰ ਅੱਜ ਮੈਂ ਉਸਦਾ ਕੰਮ ਖਤਮ ਕਰ ਦਿੱਤਾ। ਕਮਰੇ ਵਿੱਚੋਂ ਚੀਕਾਂ ਮਾਰਨ ਦੀ ਆਵਾਜ਼ ਆ ਰਹੀ ਸੀ, ਪਰ ਮੇਰੇ ਹੋਸ਼ ਉੱਡ ਗਏ ਕਿਉਂਕਿ ਮੋਹਿਤ ਦੂਜੇ ਕਮਰੇ ਵਿੱਚੋਂ ਨਿਕਲਿਆ ਤੇ ਮੋਹਿਤ ਦੇ ਕਮਰੇ ਵਿੱਚ, ਮੇਰਾ ਬੇਟਾ ਤਾਂ 10,000 ਰੁਪਏ ਦੀ ਜ਼ਰੂਰਤ ਹੈ, ਚੈੱਕ ਸਾਈਨ ਕਰ ਦੇ। ਮੈਂ ਚੈੱਕ ਬੁੱਕ ਉਸਦੇ ਹੱਥ ਵਿੱਚ ਫੜਾਉਂਦੇ ਹੋਏ ਕਿਹਾ ਤਾਂ ਮੋਹਿਤ ਨੇ ਮੇਰੇ ਵੱਲ ਹੈਰਾਨ ਹੋ ਕੇ ਦੇਖਿਆ। ਮੈਂ ਉਸਦੀਆਂ ਨਜ਼ਰਾਂ ਦਾ ਮਤਲਬ ਸਮਝ ਨਾ ਸਕੀ ਤਾਂ ਪੁੱਛਿਆ, ਕੀ ਹੋਇਆ? ਉਹ ਕਹਿੰਦਾ, 10,000 ਰੁਪਏ ਤੁਹਾਨੂੰ ਕਿਸ ਲਈ ਚਾਹੀਦੇ ਨੇ? ਕੱਲ੍ਹ ਹੀ ਮੈਂ ਤੁਹਾਨੂੰ 15,000 ਰੁਪਏ ਦਿੱਤੇ ਸੀ ਅਤੇ 3 ਦਿਨ ਪਹਿਲਾਂ ਹੀ ਤੁਸੀਂ ਮੇਰੇ ਤੋਂ 20,000 ਰੁਪਏ ਲਏ ਸੀ। ਇੰਨੇ ਪੈਸਿਆਂ ਦਾ ਤੁਸੀਂ ਕੀ ਕਰਦੇ ਹੋ? ਮੈਨੂੰ ਉਸਦੀ ਗੱਲ ਸੁਣ ਕੇ ਬਹੁਤ ਗੁੱਸਾ ਆਇਆ। ਸਾਰਾ ਘਰ ਮੈਂ ਸੰਭਾਲਿਆ ਹੋਇਆ ਸੀ। ਬਿਜਲੀ, ਗੈਸ, ਪਾਣੀ ਦੇ ਬਿੱਲ, ਘਰ ਦਾ ਰਾਸ਼ਨ, ਬੱਚਿਆਂ ਦੀ ਸਕੂਲ ਦੀ ਫੀਸ, ਟਿਊਸ਼ਨ ਫੀਸ, ਦਾਲ, ਸਬਜ਼ੀ, ਦੁੱਧ ਸਭ ਮੇਰੇ ਹਿੱਸੇ 'ਤੇ ਸੀ ਤੇ ਇਸ ਮਹਿੰਗਾਈ ਦੇ ਸਮੇਂ ਵਿੱਚ ਖਰਚੇ ਕੰਟਰੋਲ ਕਰਨਾ ਮੇਰੇ ਵੱਸ ਦੇ ਬਾਹਰ ਦੀ ਗੱਲ ਸੀ। ਹੁਣ ਤੱਕ ਮੈਂ ਮੋਹਿਤ ਤੋਂ ਜਿੰਨੇ ਵੀ ਪੈਸੇ ਲਏ ਸੀ, ਘਰ ਦੇ ਖਰਚੇ ਦੇ ਬਾਰੇ ਦੱਸ ਕੇ ਹੀ ਲਏ ਸੀ ਤੇ ਮੋਹਿਤ ਉਸ ਦਾ ਵੀ ਹਿਸਾਬ ਲੈਣ ਬੈਠਿਆ। ਗੁੱਸੇ ਨਾਲ ਮੇਰਾ ਚਿਹਰਾ ਲਾਲ ਹੋ ਗਿਆ ਤੇ ਮੈਂ ਬਿਨਾਂ ਇੱਕ ਸ਼ਬਦ ਬੋਲੇ ਕਮਰੇ ਵਿੱਚੋਂ ਬਾਹਰ ਆ ਗਈ ਤੇ ਰਸੋਈ ਵਿੱਚ ਚਲੀ ਗਈ। ਉੱਪਰ ਵਾਲੀ ਸੈਲਫ ਤੇ ਰੱਖੇ ਹੋਏ ਸਾਰੇ ਬਿੱਲ ਚੁੱਕੇ ਤੇ ਲਿਆ ਕੇ ਉਸਦੇ ਸਾਹਮਣੇ ਰੱਖੇ। ਜੋ ਵੀ ਪੈਸੇ ਤੂੰ ਦਿੰਦਾ ਹੈ, ਉਹ ਸਭ ਦਾ ਹਿਸਾਬ ਇਹਨਾਂ ਤੇ ਲਿਖਿਆ ਹੋਇਆ ਹੈ, ਧਿਆਨ ਨਾਲ ਦੇਖ ਲੈ। ਮੈਂ ਤੇਰਾ ਦਿੱਤਾ ਹੋਇਆ ਇੱਕ ਵੀ ਰੁਪਿਆ ਇੱਧਰ ਉੱਧਰ ਨਹੀਂ ਕੀਤਾ। ਮੋਹਿਤ ਕਹਿੰਦਾ, ਤਾਈ ਜੀ ਗੁੱਸਾ ਕਿਉਂ ਕਰ ਰਹੇ ਹੋ? ਤੁਸੀਂ ਬੈਂਕ ਵਾਲੇ ਜਦੋਂ ਵੀ ਪੈਸੇ ਕੱਢ ਕੇ ਦਿੰਦੇ ਨੇ ਤਾਂ ਮੈਨੂੰ ਫਾਰਮ ਫਿਲ ਕਰਕੇ ਦੇਣਾ ਪੈਂਦਾ ਹੈ ਕਿ ਮੈਂ ਕਿਸ ਦੇ ਲਈ ਪੈਸੇ ਕਢਵਾਏ ਨੇ। ਮੈਂ ਤਾਂ ਬਸ ਇਸ ਲਈ ਪੁੱਛ ਰਿਹਾ ਸੀ। ਮੋਹਿਤ ਮਾਫੀ ਮੰਗਦੇ ਹੋਏ ਬੋਲ ਰਿਹਾ ਸੀ, ਪਰ ਮੈਨੂੰ ਉਸ ਤੇ ਬਹੁਤ ਗੁੱਸਾ ਆਇਆ ਸੀ। ਮੇਰਾ ਇਸ ਵਕਤ ਬਿਲਕੁਲ ਵੀ ਮੂਡ ਨਹੀਂ ਸੀ ਮੈਂ ਉਸਦੀ ਕੋਈ ਵੀ ਮਾਫੀ ਸੁਣਾਂ। ਮੇਰੇ ਘਰ ਵਾਲੇ ਦੀ ਕੋਈ ਨੌਕਰੀ ਨਹੀਂ ਸੀ, ਨਾ ਹੀ ਉਹ ਕੋਈ ਚੰਗਾ ਕੰਮ ਕਰਦਾ ਸੀ। ਇਸ ਲਈ ਮੈਨੂੰ ਬਾਰ-ਬਾਰ ਮੋਹਿਤ ਤੋਂ ਪੈਸੇ ਮੰਗਣੇ ਪੈਂਦੇ ਸੀ, ਨਹੀਂ ਤਾਂ ਮੈਂ ਤਾਂ ਉਸਨੂੰ ਕਦੋਂ ਦਾ ਘਰੋਂ ਕੱਢ ਕੇ ਬਾਹਰ ਸੁੱਟ ਦਿੰਦੀ। ਮੇਰੇ ਤੋਂ ਇਹ ਸਹਿਣ ਨਹੀਂ ਹੁੰਦਾ ਸੀ ਕਿ ਜਾ ਕੇ ਉਸਦੇ ਸਵਾਲਾਂ ਦੇ ਜਵਾਬ ਦਿੰਦੀ ਫਿਰਾਂ। ਬਸ ਪੈਸੇ ਦੀ ਕਮੀ ਹੋਣਾ ਹੀ ਮੇਰੀ ਸਭ ਤੋਂ ਵੱਡੀ ਮਜਬੂਰੀ ਸੀ, ਜਿਸ ਕਰਕੇ ਮੈਂ ਮੋਹਿਤ ਨੂੰ ਬੜੀ ਮੁਸ਼ਕਲ ਨਾਲ ਸਹਿਣ ਕਰ ਰਹੀ ਸੀ। ਮੈਂ ਕਿਹਾ, ਨੀਤੂ ਦੇ ਸੋਨੇ ਦੇ ਏਅਰਿੰਗ ਬੰਨ੍ਹਣ ਦੇ ਲਈ ਦਿੱਤੇ ਸੀ, 10,000 ਘੱਟ ਰਹੇ ਸੀ। ਸੋਚਿਆ ਤੇਰੇ ਤੋਂ ਉਧਾਰ ਲੈ ਲਵਾਂ, ਜਿਵੇਂ ਹੀ ਮੇਰੀ ਕਮੇਟੀ ਨਿਕਲੇਗੀ ਮੈਂ ਤੈਨੂੰ ਵਾਪਸ ਕਰ ਦਿਆਂਗੀ। ਘਰ ਦੇ ਖਰਚੇ ਦੇ ਇਲਾਵਾ ਮੈਂ ਪਰਸਨਲ ਖਰਚੇ ਦੇ ਲਈ ਕਦੇ ਤੇਰੇ ਤੋਂ 1 ਰੁਪਿਆ ਵੀ ਨਹੀਂ ਲਿਆ। ਮੈਂ ਗੱਲ ਕਰਨ ਦੇ ਨਾਲ ਨਾਲ ਉਸਨੂੰ ਜਤਾ ਵੀ ਦਿੱਤਾ ਸੀ, ਜਦੋਂ ਕਿ ਉਸਦੇ ਪੈਸਿਆਂ ਨਾਲ ਲਿਆਂਦੇ ਗਏ ਰਾਸ਼ਨ ਤੇ ਅਸੀਂ ਸਾਰੇ ਐਸ਼ ਕਰ ਰਹੇ ਸੀ। ਉਹ ਤਾਂ ਇਕੱਲਾ ਸੀ, ਉਸਦਾ ਇੰਨਾ ਖਰਚਾ ਵੀ ਨਹੀਂ ਸੀ। ਉਸਦੇ ਪੈਸਿਆਂ ਨਾਲ ਤਾਂ ਰੋਟੀ ਇਸ ਘਰ ਵਿੱਚ ਬਣਦੀ ਸੀ, ਉਸਦੇ ਪੈਸਿਆਂ ਨਾਲ ਸਾਰੇ ਬਿੱਲ ਭਰੇ ਜਾਂਦੇ ਸੀ। ਪਰ ਉਸਦੇ ਬਾਅਦ ਵੀ ਮੈਂ ਅਹਿਸਾਨ ਦਿਖਾਉਂਦੇ ਹੋਏ ਕਿਹਾ, ਕਿਉਂਕਿ ਇੱਕ ਗੱਲ ਤਾਂ ਮੈਂ ਸਮਝ ਚੁੱਕੀ ਸੀ, ਜੇ ਮੈਂ ਉਸਦੇ ਸਾਹਮਣੇ ਜ਼ਿਆਦਾ ਮਨਮਾਨੀ ਕਰਦੀ ਤਾਂ ਉਹ ਮੇਰੇ ਸਿਰ ਚੜ੍ਹ ਜਾਂਦਾ। ਇਸ ਲਈ ਉਸਨੂੰ ਆਪਣੇ ਅਹਿਸਾਨ ਦੇ ਹੇਠਾਂ ਦਬਾਉਣਾ ਜ਼ਰੂਰੀ ਸੀ। ਮੇਰੀ ਗੱਲ ਸੁਣ ਕੇ ਮੋਹਿਤ ਥੋੜ੍ਹਾ ਜਿਹਾ ਸ਼ਰਮਿੰਦਾ ਹੋਇਆ ਤੇ ਕਹਿੰਦਾ, ਤਾਈ ਜੀ ਤੁਸੀਂ ਵੀ ਕੀ ਕਰਦੇ ਹੋ? ਮੈਂ ਤਾਂ ਬਸ ਐਵੇਂ ਹੀ ਪੁੱਛ ਲਿਆ ਸੀ। ਇਹ ਲਿਓ, 10,000 ਦੀ ਬਜਾਏ 15,000 ਰੁਪਏ ਦਾ ਚੈੱਕ ਸਾਈਨ ਕਰ ਦਿੱਤਾ ਹੈ। ਨੀਤੂ ਦੇ ਲਈ ਚੰਗਾ ਸੂਟ ਵੀ ਲੈ ਆਉਣਾ ਤੇ ਗੁਰਤੇਜ ਦੇ ਲਈ ਵੀ ਮੇਰੇ ਵੱਲੋਂ ਕੋਈ ਟੀ-ਸ਼ਰਟ ਲੈ ਆਉਣਾ। ਮੋਹਿਤ ਨੇ ਚੈੱਕ ਮੇਰੇ ਕੋਲ ਰੱਖਿਆ ਤੇ ਉੱਠ ਕੇ ਬਾਹਰ ਚਲਾ ਗਿਆ, ਜਿੱਥੇ ਉਸਦੇ ਕੁਝ ਦੋਸਤ ਆਏ ਹੋਏ ਸੀ। ਜਦੋਂ ਕਿ ਮੈਂ ਪਿੱਛੇ ਬੈਠੀ ਸੜਦੀ ਭੁੱਜਦੀ ਰਹਿ ਗਈ। ਮੈਨੂੰ ਉਸਦੇ ਸਾਹਮਣੇ ਆਪਣੀ ਔਕਾਤ ਦਾ ਅੱਜ ਚੰਗੀ ਤਰ੍ਹਾਂ ਅੰਦਾਜ਼ਾ ਹੋ ਗਿਆ ਸੀ। ਪਿਛਲੇ 8 ਮਹੀਨਿਆਂ ਤੋਂ ਮੈਂ ਮੋਹਿਤ ਤੋਂ ਜਿੰਨੇ ਵੀ ਪੈਸੇ ਮੰਗਦੀ ਸੀ, ਉਹ ਬਿਨਾਂ ਸੰਕੋਚ ਦੇ ਮੇਰੇ ਹੱਥ 'ਤੇ ਰੱਖ ਦਿੰਦਾ ਸੀ। ਮੈਂ ਬਿੱਲ ਵਿੱਚ ਹਮੇਸ਼ਾ ਜ਼ਿਆਦਾ ਰੁਪਏ ਲਿਖਵਾ ਲਿਆ ਕਰਦੀ ਸੀ। ਦੁਕਾਨਦਾਰ ਨੂੰ ਦੇਣ ਦੀ ਬਜਾਏ ਬਾਅਦ ਬਾਕੀ ਦੇ ਸਾਰੇ ਪੈਸੇ ਆਪਣੇ ਕੋਲ ਰੱਖ ਲੈਂਦੀ ਆ। ਇਸ ਤਰ੍ਹਾਂ ਕਰਕੇ ਮੈਂ ਬਹੁਤ ਸਾਰੇ ਪੈਸੇ ਜਮ੍ਹਾਂ ਕਰ ਲਏ ਸੀ। ਪਰ ਹੁਣ ਸ਼ਾਇਦ ਮੋਹਿਤ ਨੂੰ ਮੇਰੀਆਂ ਹਰਕਤਾਂ ਦਾ ਪਤਾ ਚੱਲ ਚੁੱਕਿਆ ਸੀ ਜਾਂ ਸ਼ਾਇਦ ਉਸਨੂੰ ਮੇਰੇ 'ਤੇ ਸ਼ੱਕ ਹੋ ਗਿਆ ਸੀ। ਇਸ ਲਈ ਉਸਨੇ ਪੈਸੇ ਦੇਣ ਤੋਂ ਪਹਿਲਾਂ ਪੁੱਛਿਆ ਸੀ ਕਿ ਮੈਨੂੰ ਪੈਸੇ ਕਿਉਂ ਚਾਹੀਦੇ ਨੇ। ਮੋਹਿਤ ਮੇਰੇ ਜੇਠ ਦਾ ਮੁੰਡਾ ਸੀ। ਜੇਠ ਤੇ ਜਠਾਣੀ ਦੀ ਇੱਕ ਐਕਸੀਡੈਂਟ ਵਿੱਚ ਮੌਤ ਹੋ ਗਈ ਸੀ। ਪਿਛਲੇ 8 ਮਹੀਨਿਆਂ ਤੋਂ ਮੋਹਿਤ ਸਾਡੇ ਨਾਲ ਰਹਿ ਰਿਹਾ ਸੀ। ਅਸੀਂ ਸਾਰੇ ਇਕੱਠੇ ਹੀ ਰਿਹਾ ਕਰਦੇ ਸੀ। ਪਹਿਲਾਂ ਇਹ ਘਰ ਵੀ ਮੇਰੇ ਜੇਠ ਤੇ ਜਠਾਣੀ ਦਾ ਸੀ। ਮੇਰੇ ਘਰ ਵਾਲੇ ਦਾ ਸੁਭਾਅ ਥੋੜ੍ਹਾ ਘਟੀਆ ਸੀ। ਉਹ ਘਟੀਆ ਆਦਮੀ ਸੀ, ਜਿਸ ਇਸ ਤਰ੍ਹਾਂ ਨਹੀਂ ਸੀ ਕਿ ਕਮਾਉਂਦਾ ਨਹੀਂ ਸੀ। ਉਹ ਦੁੱਗਣੀ ਮਿਹਨਤ ਕਰਦਾ ਸੀ, ਪਰ ਸਾਰਾ ਪੈਸਾ ਆਪਣੀਆਂ ਅਯਾਸ਼ੀਆਂ ਤੇ ਫਾਲਤੂ ਖਰਚਿਆਂ 'ਤੇ ਉਡਾ ਦਿੰਦਾ ਸੀ। ਉਸਦਾ ਸਾਰਾ ਸਮਾਂ ਆਪਣੇ ਦੋਸਤਾਂ ਨੂੰ ਖੁਸ਼ ਕਰਨ ਵਿੱਚ ਹੀ ਬੀਤਦਾ ਸੀ। ਮੋਹਿਤ ਦੇ ਪਾਪਾ ਵਰਿੰਦਰ ਵੀਰ ਜੀ ਹਮੇਸ਼ਾ ਮੇਰੇ ਘਰ ਵਾਲੇ ਨੂੰ ਸਮਝਾਉਂਦੇ ਰਹਿੰਦੇ ਸੀ, ਪਰ ਉਸਦੀ ਵੀ ਕੋਈ ਗੱਲ ਮੇਰੇ ਘਰ ਵਾਲੇ ਦੇ ਪੱਲੇ ਨਹੀਂ ਪੈਂਦੀ ਸੀ। ਉਹਨਾਂ ਨੇ ਆਪਣਾ ਸੁਭਾਅ ਨਾ ਬਦਲਿਆ। ਵਰਿੰਦਰ ਵੀਰ ਜੀ ਬਿਨਾਂ ਕਹੇ ਹੀ ਸਾਡੀ ਸਾਰੀ ਜ਼ਰੂਰਤ ਦਾ ਖਿਆਲ ਰੱਖਦੇ ਸੀ। ਉਹੀ ਘਰ ਵਿੱਚ ਰਾਸ਼ਨ ਲੈ ਕੇ ਆਉਂਦੇ ਸੀ ਤੇ ਉਹੀ ਸਾਰੇ ਬਿੱਲ ਜਮ੍ਹਾਂ ਕਰਦੇ ਸੀ। ਇੱਥੋਂ ਤੱਕ ਕਿ ਨੀਤੂ ਤੇ ਗੁਰਤੇਜ ਦੀ ਸਕੂਲ ਦੀ ਫੀਸ ਵੀ ਉਹੀ ਦਿੰਦੇ ਸੀ। ਮੇਰੇ ਦੋ ਬੱਚੇ ਸੀ, ਜਦੋਂ ਕਿ ਵਰਿੰਦਰ ਵੀਰ ਦਾ ਇੱਕ ਹੀ ਮੁੰਡਾ ਸੀ। ਮੋਹਿਤ। ਜੇ ਖੁਸ਼ੀ-ਖੁਸ਼ੀ ਜ਼ਿੰਦਗੀ ਬਤੀਤ ਨਹੀਂ ਹੁੰਦੀ ਤਾਂ ਜ਼ਿੰਦਗੀ ਵਿੱਚ ਕੋਈ ਦੁੱਖ ਵੀ ਨਹੀਂ ਸੀ। ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਵਰਿੰਦਰ ਵੀਰ ਜੀ ਨੇ ਸਾਡੇ ਲਈ ਬਹੁਤ ਕੁਝ ਕੀਤਾ ਸੀ। ਜਦੋਂ ਉਹਨਾਂ ਦਾ ਸਵਰਗਵਾਸ ਹੋਇਆ ਤਾਂ ਮੈਨੂੰ ਪਰੇਸ਼ਾਨੀਆਂ ਨੇ ਘੇਰ ਲਿਆ। ਹੁਣ ਕਿਵੇਂ ਘਰ ਦਾ ਖਰਚਾ ਚੱਲੇਗਾ, ਮੈਂ ਇਹੀ ਸੋਚਿਆ ਕਰਦੀ ਸੀ। ਬੱਚਿਆਂ ਦੀ ਪੜ੍ਹਾਈ ਕਿਵੇਂ ਚੱਲੇਗੀ। ਗੁਰਤੇਜ ਤੇ ਮੋਹਿਤ ਇੱਕ ਉਮਰ ਦੇ ਹੀ ਸੀ, ਪਰ ਦੋਨਾਂ ਦੀਆਂ ਆਦਤਾਂ ਵਿੱਚ ਜ਼ਮੀਨ ਆਸਮਾਨ ਦਾ ਫਰਕ ਸੀ। ਮੋਹਿਤ ਆਪਣੇ ਪਾਪਾ ਦੀ ਤਰ੍ਹਾਂ ਸਮਝਦਾਰ ਅਤੇ ਸੋਚ ਸਮਝ ਕੇ ਪੈਸਾ ਖਰਚ ਕਰਨ ਵਾਲਾ ਸੀ, ਜਦੋਂ ਕਿ ਗੁਰਤੇਜ ਆਪਣੇ ਪਾਪਾ ਦੀ ਤਰ੍ਹਾਂ ਅਯਾਸ਼ੀਆਂ ਦੇ ਵੱਲ ਜਾ ਰਿਹਾ ਸੀ, ਜਿਸ ਨੂੰ ਨਿੱਤ ਨਵੇਂ ਪ੍ਰੋਗਰਾਮ ਤੇ ਤਰ੍ਹਾਂ-ਤਰ੍ਹਾਂ ਦੀਆਂ ਸਹੂਲਤਾਂ ਚਾਹੀਦੀਆਂ ਸੀ, ਜੋ ਮੈਂ ਦੇ ਨਹੀਂ ਸਕਦੀ ਸੀ। ਉਸ ਦੀਆਂ ਫਰਮਾਇਸ਼ਾਂ ਤੋਂ ਮੈਂ ਬਹੁਤ ਤੰਗ ਆ ਚੁੱਕੀ ਸੀ ਤੇ ਤੰਗ ਆ ਕੇ ਮੈਂ ਅਕਸਰ ਹੀ ਉਸ ਨਾਲ ਲੜਾਈ ਕਰਦੀ ਸੀ। ਹਮੇਸ਼ਾ ਮੋਹਿਤ ਦੀ ਮਿਸਾਲ ਦਿੰਦੀ ਉਸ ਨੂੰ ਕਿ ਦੇਖ, ਉਹ ਵੀ ਤਾਂ ਬੱਚਾ ਹੈ, ਪਰ ਕਿੰਨਾ ਸਿੱਧਾ ਤੇ ਕਿੰਨਾ ਸਮਝਦਾਰ ਹੈ। ਕਦੇ ਆਪਣੇ ਮਾਂ-ਪਿਓ ਨੂੰ ਤੰਗ ਨਹੀਂ ਕਰਦਾ, ਜਦੋਂ ਕਿ ਉਸਦੇ ਪਾਪਾ ਉਸਨੂੰ ਸਾਰੀਆਂ ਸਹੂਲਤਾਂ ਦੇਣ ਦੀ ਹਿੰਮਤ ਰੱਖਦੇ ਨੇ। ਪਰ ਮੇਰੇ ਤੋਂ ਡਾਂਟ ਖਾ ਕੇ ਵੀ ਗੁਰਤੇਜ ਦੀਆਂ ਹਰਕਤਾਂ ਨਹੀਂ ਬਦਲਦੀਆਂ ਸੀ। ਮੇਰੇ ਜੇਠ ਤੇ ਜਠਾਣੀ ਦੀ ਮੌਤ ਤੋਂ ਬਾਅਦ ਮੈਂ ਬਹੁਤ ਪਰੇਸ਼ਾਨ ਸੀ। ਘਰ ਦੇ ਸਾਰੇ ਖਰਚਿਆਂ ਦਾ ਬੋਝ ਅਚਾਨਕ ਮੇਰੇ ਮੋਢਿਆਂ 'ਤੇ ਆ ਗਿਆ ਸੀ। ਘਰ ਵਾਲੇ ਦੇ ਹੱਥ ਵਿੱਚ ਤਾਂ ਕਦੇ ਪੈਸੇ ਟਿਕਦੇ ਹੀ ਨਹੀਂ ਸੀ। ਉਹ ਸਾਰਾ ਦਿਨ ਦੋਸਤਾਂ ਦੇ ਨਾਲ ਅਯਾਸ਼ੀਆਂ ਵਿੱਚ ਬਿਜ਼ੀ ਰਹਿੰਦਾ ਸੀ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਆਉਣ ਵਾਲੇ ਦਿਨਾਂ ਵਿੱਚ ਘਰ ਕਿਵੇਂ ਚੱਲੇਗਾ, ਬੱਚਿਆਂ ਦੀ ਪੜ੍ਹਾਈ ਕਿਵੇਂ ਹੋਏਗੀ, ਖਾਣ ਪੀਣ ਦਾ ਬੰਦੋਬਸਤ ਕਿੱਥੋਂ ਹੋਏਗਾ। ਮੇਰੀ ਰਾਤ ਜਾਗਦੇ ਜਾਗਦੇ ਗੁਜ਼ਰਦੀ ਆ। ਦਿਨ ਵਿੱਚ ਦਿਲ ਵਿੱਚ ਇੱਕ ਅਣਜਾਣਾ ਜਿਹਾ ਡਰ ਬੈਠ ਗਿਆ ਸੀ। ਇਸ ਤਰ੍ਹਾਂ ਲੱਗਦਾ ਸੀ ਜਿਵੇਂ ਹਨੇਰੇ ਨੇ ਚਾਰੇ ਪਾਸਿਓਂ ਮੈਨੂੰ ਘੇਰ ਲਿਆ ਹੋਵੇ। ਮੋਹਿਤ ਦੀ ਹਾਲਤ ਉਸ ਵਕਤ ਬਹੁਤ ਖਰਾਬ ਸੀ। ਉਸਦੇ ਮੰਮੀ ਪਾਪਾ ਦੀ ਮੌਤ ਨੇ ਉਸਨੂੰ ਜਿਵੇਂ ਸਦਮੇ ਵਿੱਚ ਪਾ ਦਿੱਤਾ ਸੀ। ਨਾ ਉਸ ਸਮੇਂ ਉਹ ਕੁਝ ਖਾਂਦਾ ਪੀਂਦਾ ਸੀ, ਨਾ ਹੀ ਕਿਸੇ ਨਾਲ ਗੱਲ ਕਰਦਾ ਸੀ। ਹਰ ਵਕਤ ਬੂਹਾ ਬੰਦ ਕਰਕੇ ਕਮਰੇ ਵਿੱਚ ਗੁੰਮਸੁੰਮ ਬੈਠਾ ਰਹਿੰਦਾ। ਮੈਨੂੰ ਉਸਦੀ ਹਾਲਤ 'ਤੇ ਤਰਸ ਆਉਂਦਾ ਸੀ। ਹਮੇਸ਼ਾ ਹੱਸਣ ਮੁਸਕਰਾਉਣ ਵਾਲਾ ਬੱਚਾ ਕਿਵੇਂ ਜ਼ਿੰਦਗੀ ਦੀਆਂ ਠੋਕਰਾਂ ਦੇ ਵਿੱਚ ਘਿਰ ਗਿਆ ਸੀ। ਮੇਰੇ ਬੱਚਿਆਂ ਦਾ ਪਾਪਾ ਉਹਨਾਂ ਦੇ ਸਿਰ 'ਤੇ ਸੀ। ਖਰਚੇ ਦੀ ਇੰਨੀ ਵੀ ਜ਼ਿਆਦਾ ਚਿੰਤਾ ਨਹੀਂ ਸੀ। ਇੱਕ ਨਾ ਇੱਕ ਦਿਨ ਉਹ ਸਮਝ ਹੀ ਜਾਂਦਾ ਕਿ ਉਸਨੂੰ ਆਪਣੇ ਬੱਚਿਆਂ ਦੀ ਜ਼ਿੰਮੇਵਾਰੀ ਉਠਾਉਣੀ ਹੈ। ਪਰ ਮੋਹਿਤ ਦਾ ਕੀ ਹੁੰਦਾ? ਉਸਦੇ ਸਿਰ 'ਤੇ ਤਾਂ ਪਿਓ ਦਾ ਸਾਇਆ ਹੀ ਉੱਠ ਗਿਆ। ਪਤਾ ਨਹੀਂ ਉਸਦੀ ਜ਼ਿੰਦਗੀ ਅੱਗੇ ਕਿਵੇਂ ਗੁਜ਼ਰੇਗੀ। ਮੇਰੇ ਤਾਂ ਬੱਚਿਆਂ ਦਾ ਪਿਓ ਖੁਦ ਉਹਨਾਂ ਦਾ ਖਰਚਾ ਉਠਾਉਣ ਤੋਂ ਪਰੇਸ਼ਾਨ ਸੀ, ਕਿੱਥੋਂ ਮੋਹਿਤ ਦੇ ਖਰਚੇ ਉਠਾਉਂਦਾ। ਦਿਨ ਰਾਤ ਮੈਂ ਪਰੇਸ਼ਾਨ ਰਹਿਣ ਲੱਗੀ। ਮੋਹਿਤ ਅਜੇ ਆਪਣੇ ਸਦਮੇ ਤੋਂ ਸੰਭਲ ਵੀ ਨਹੀਂ ਸਕਿਆ ਸੀ ਕਿ ਇੱਕ ਦਿਨ ਅਚਾਨਕ ਦਰਵਾਜ਼ਾ ਖੜਕਿਆ। ਮੈਂ ਦਰਵਾਜ਼ਾ ਖੋਲ੍ਹਿਆ ਤਾਂ ਇੱਕ ਵਕੀਲ ਖੜ੍ਹਾ ਸੀ। ਉਹ ਕਮਰੇ ਦੇ ਅੰਦਰ ਆ ਗਿਆ ਤੇ ਸਿੱਧਾ ਬੈਠਕ ਵਿੱਚ ਜਾ ਕੇ ਬੈਠ ਗਿਆ। ਉਸਨੇ ਬੜੇ ਆਰਾਮ ਨਾਲ ਆਪਣੇ ਬੈਗ ਵਿੱਚੋਂ ਕੁਝ ਪੇਪਰ ਕੱਢੇ ਤੇ ਫਿਰ ਉਸਨੇ ਕਿਹਾ ਕਿ ਮੋਹਿਤ ਨੂੰ ਬੁਲਾ ਲਿਓ, ਮੈਂ ਮੋਹਿਤ ਨਾਲ ਕੋਈ ਜ਼ਰੂਰੀ ਗੱਲ ਕਰਨੀ ਹੈ। ਮੈਂ ਕਿਹਾ, ਤੁਸੀਂ ਮੇਰੇ ਨਾਲ ਗੱਲ ਕਰ ਲਿਓ ਜੋ ਵੀ ਕਰਨੀ ਹੈ। ਮੋਹਿਤ ਇਸ ਵਕਤ ਬਹੁਤ ਪਰੇਸ਼ਾਨ ਹੈ। ਮੈਂ ਬੜੀ ਮੁਸ਼ਕਲ ਨਾਲ ਉਸਨੂੰ ਖਾਣਾ ਖਵਾ ਕੇ ਸਵਾਇਆ ਹੈ। ਵਕੀਲ ਨੇ ਦੁਖੀ ਹੋ ਕੇ ਸਿਰ ਹਿਲਾਇਆ ਤੇ ਕਹਿਣ ਲੱਗਾ, ਵਰਿੰਦਰ ਜੀ ਸੱਚ ਵਿੱਚ ਬਹੁਤ ਚੰਗੇ ਇਨਸਾਨ ਸੀ। ਵੈਸੇ ਮੈਂ ਵੀ ਤੁਹਾਨੂੰ ਦੱਸਣ ਹੀ ਆਇਆ ਸੀ ਕਿ ਵਰਿੰਦਰ ਵੀਰ ਜੀ ਨੇ ਆਪਣੀ ਜ਼ਿੰਦਗੀ ਵਿੱਚ ਕਈ ਥਾਵਾਂ 'ਤੇ ਇਨਵੈਸਟ ਕੀਤਾ ਸੀ। ਜ਼ਮੀਨ ਜਾਇਦਾਦ ਵੀ ਸੀ ਤੇ ਕੁਝ ਬਿਜ਼ਨਸ ਵਿੱਚ ਵੀ ਸ਼ੇਅਰ ਸੀ ਉਹਨਾਂ ਦੇ। ਉਹ ਸਾਰੇ ਪੇਪਰ ਉਸਨੇ ਮੇਰੇ ਸਾਹਮਣੇ ਰੱਖ ਦਿੱਤੇ। ਮੇਰਾ ਦਿਮਾਗ ਇਹ ਸਭ ਦੇਖ ਕੇ ਸੁੰਨ ਰਹਿ ਗਿਆ। ਮੈਂ ਹੈਰਾਨੀ ਨਾਲ ਵਕੀਲ ਨੂੰ ਦੇਖਦੀ ਰਹਿ ਗਈ। ਉਸਨੇ ਦੱਸਿਆ ਕਿ ਉਹਨਾਂ ਸਭ ਚੀਜ਼ਾਂ ਦਾ ਅਧਿਕਾਰੀ ਹੁਣ ਮੋਹਿਤ ਹੈ ਤੇ ਹਰ ਮਹੀਨੇ ਮੋਹਿਤ ਦੇ ਅਕਾਊਂਟ ਵਿੱਚ ਪੈਸੇ ਆਉਂਦੇ ਰਹਿਣਗੇ। ਇਹ ਘਰ ਵੀ ਕਾਨੂੰਨੀ ਰੂਪ 'ਤੇ ਮੋਹਿਤ ਦੇ ਨਾਮ 'ਤੇ ਹੈ। ਉਹ ਜਿਸ ਨੂੰ ਚਾਹੇ ਇਸ ਘਰ ਵਿੱਚ ਰੱਖ ਸਕਦਾ ਹੈ। ਹੁਣ ਮੈਨੂੰ ਇਜਾਜ਼ਤ ਦਿਓ। ਮੋਹਿਤ ਜਿਵੇਂ ਹੀ ਸਦਮੇ ਵਿੱਚੋਂ ਬਾਹਰ ਆਏਗਾ, ਉਸਨੂੰ ਕਹਿਣਾ ਕਿ ਆਫਿਸ ਮੇਰੇ ਕੋਲ ਆਏ ਤੇ ਕੁਝ ਪੇਪਰ 'ਤੇ ਸਾਈਨ ਕਰ ਦੇਵੇ, ਜਿਸ ਦੇ ਬਾਅਦ ਉਸਦੇ ਆਪਣੇ ਅਕਾਊਂਟ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ।
ਮੈਨੂੰ ਲੱਗਿਆ ਜਿਵੇਂ ਮੇਰੀਆਂ ਸਾਰੀਆਂ ਮੁਸ਼ਕਲਾਂ ਆਸਾਨ ਹੋ ਗਈਆਂ। ਮੋਹਿਤ ਨੂੰ ਬਹਿਲਾਉਣਾ ਫੁਸਲਾਉਣਾ ਇੰਨਾ ਵੀ ਮੁਸ਼ਕਲ ਨਹੀਂ ਸੀ ਮੇਰੇ ਲਈ। ਮੇਰੇ ਬੱਚਿਆਂ ਦਾ ਭਵਿੱਖ ਸੰਵਰ ਗਿਆ ਸੀ। ਉਸ ਦਿਨ ਦੇ ਬਾਅਦ ਮੇਰਾ ਵਿਵਹਾਰ ਮੋਹਿਤ ਦੇ ਨਾਲ ਬਦਲਣ ਲੱਗਿਆ ਸੀ। ਮੈਂ ਜੋ ਪਹਿਲਾਂ ਉਸਦੇ ਨਾਲ ਹਮਦਰਦੀ ਕਰਦੀ ਰਹੀ ਤੇ ਬਾਅਦ ਵਿੱਚ ਚਿੜਨ ਲੱਗੀ ਸੀ, ਹੁਣ ਮੈਂ ਉਸਨੂੰ ਖੁਸ਼ ਕਰਨ ਦੇ ਲਈ ਕਈ ਗੱਲਾਂ ਸ਼ੁਰੂ ਕਰ ਦਿੱਤੀਆਂ ਸੀ। ਪਹਿਲਾਂ ਮੈਂ ਉਸਨੂੰ ਸਹਿਣ ਨਹੀਂ ਕਰ ਸਕਦੀ ਸੀ, ਪਰ ਹੁਣ ਮੈਂ ਉਸਦੀਆਂ ਤਾਰੀਫਾਂ ਕਰਨ ਲੱਗੀ। ਕਦੇ ਉਸਦੇ ਕੱਪੜਿਆਂ ਦੀ ਤਾਰੀਫ ਕਰਦੀ ਤੇ ਕਦੇ ਖਾਣੇ ਵਿੱਚ ਉਸਦੀ ਪਸੰਦ ਦੀ ਸਬਜ਼ੀ ਬਣਾਉਂਦੀ। ਉਸਨੂੰ ਅਹਿਸਾਸ ਦਿਵਾਉਂਦੀ ਕਿ ਘਰ ਵਿੱਚ ਉਸਦਾ ਕੀ ਸਥਾਨ ਹੈ। ਮੇਰਾ ਧਿਆਨ ਪਾਉਂਦੇ ਹੀ ਉਹ ਸਦਮੇ ਵਿੱਚੋਂ ਬਾਹਰ ਆਉਣ ਲੱਗਿਆ। ਸੱਚ ਤਾਂ ਇਹ ਸੀ ਕਿ ਹੁਣ ਉਹ ਸਾਡਾ ਸਹਾਰਾ ਸੀ। ਮੈਂ ਸੋਚਿਆ ਕਿ ਜੇ ਮੈਂ ਉਸਨੂੰ ਖੁਸ਼ ਰੱਖਾਂਗੀ ਤਾਂ ਉਹ ਵੀ ਖੁਸ਼ੀ-ਖੁਸ਼ੀ ਮੇਰੇ ਹੱਥ ਵਿੱਚ ਪੈਸਾ ਰੱਖੇਗਾ। ਇਸ ਨਾਲ ਸਾਡਾ ਘਰ ਚੱਲੇਗਾ। ਮੋਹਿਤ ਮੇਰੇ ਹੱਥ 'ਤੇ ਪੈਸਾ ਰੱਖਣ ਲੱਗਿਆ। ਮੋਹਿਤ ਦੇ ਪੈਸਿਆਂ ਨਾਲ ਬੱਚਿਆਂ ਦੀ ਪੜ੍ਹਾਈ ਵੀ ਵਧੀਆ ਚੱਲ ਰਹੀ ਸੀ। ਸਕੂਲ ਦੀ ਫੀਸ ਸਮੇਂ 'ਤੇ ਜਮ੍ਹਾਂ ਹੋਣ ਲੱਗੀ, ਘਰ ਦੇ ਬਿੱਲ ਸਮੇਂ 'ਤੇ ਜਮ੍ਹਾਂ ਹੋਣ ਲੱਗੇ, ਰਾਸ਼ਨ ਵੀ ਵਧੀਆ ਆਉਣ ਲੱਗਿਆ ਸੀ। ਪਹਿਲਾਂ ਕਦੇ-ਕਦੇ ਹਫ਼ਤੇ ਦੇ ਆਖਰ ਵਿੱਚ ਘਰ ਵਿੱਚ ਆਟਾ ਘੱਟ ਹੋ ਜਾਂਦਾ ਸੀ, ਪਰ ਹੁਣ ਇਸ ਤਰ੍ਹਾਂ ਨਹੀਂ ਹੁੰਦਾ ਸੀ। ਬੱਚੇ ਵੀ ਖੁਸ਼ ਸੀ, ਉਹਨਾਂ ਨੂੰ ਜੇਬ ਖਰਚ ਮਿਲਣ ਲੱਗਿਆ ਸੀ। ਨੀਤੂ ਦੇ ਲਈ ਮੈਂ ਬਹੁਤ ਸਾਰੇ ਨਵੇਂ ਕੱਪੜੇ ਖਰੀਦ ਲਏ ਸੀ। ਗੁਰਤੇਜ ਦੀਆਂ ਇੱਛਾਵਾਂ ਵੀ ਕੁਝ ਹੱਦ ਤੱਕ ਪੂਰੀਆਂ ਹੋਣ ਲੱਗੀਆਂ, ਪਰ ਦਿਲ ਦੇ ਕਿਸੇ ਕੋਨੇ ਵਿੱਚ ਮੈਨੂੰ ਇਹ ਸਭ ਬੁਰਾ ਵੀ ਲੱਗਦਾ ਸੀ। ਜਦੋਂ ਵੀ ਮੈਨੂੰ ਪੈਸਿਆਂ ਦੀ ਜ਼ਰੂਰਤ ਹੁੰਦੀ ਤਾਂ ਮੈਨੂੰ ਮੋਹਿਤ ਦੇ ਸਾਹਮਣੇ ਹੱਥ ਕਰਨੇ ਪੈਂਦੇ ਸੀ। ਇਹ ਗੱਲ ਹੁਣ ਮੇਰੇ ਮਨ ਨੂੰ ਠੇਸ ਪਹੁੰਚਾਉਂਦੀ ਸੀ। ਮੈਨੂੰ ਆਸਾਨੀ ਨਾਲ ਸਭ ਕੁਝ ਮਿਲਦਾ ਰਿਹਾ ਸੀ, ਇਸ ਲਈ ਮੈਨੂੰ ਚੀਜ਼ਾਂ ਦੀ ਕਦਰ ਨਾ ਰਹੀ। ਮੈਂ ਕਈ ਵਾਰ ਸੋਚਿਆ ਕਿ ਜੋ ਮੇਰਾ ਘਰ ਵਾਲਾ ਆਪਣੀ ਕਮਾਈ ਨੂੰ ਫਾਲਤੂ ਖਰਚ ਨਾ ਕਰਦਾ ਤਾਂ ਸ਼ਾਇਦ ਮੈਨੂੰ ਇਸ ਹਾਲਤ ਵਿੱਚ ਨਾ ਆਉਣਾ ਪੈਂਦਾ, ਪਰ ਉਹ ਆਪਣੀਆਂ ਆਦਤਾਂ ਤੋਂ ਵੀ ਬਾਜ਼ ਨਹੀਂ ਆਉਂਦਾ ਸੀ। ਉਸਦਾ ਹਰ ਦਿਨ ਦੋਸਤਾਂ ਦੇ ਨਾਲ ਪਾਰਟੀਆਂ ਵਿੱਚ ਹੀ ਗੁਜ਼ਰਦਾ ਸੀ। ਘਰ ਨਾਲ ਜਿਵੇਂ ਉਸਦਾ ਕੋਈ ਮਤਲਬ ਨਹੀਂ ਸੀ। ਮੈਂ ਮਜਬੂਰ ਹੋ ਕੇ ਵਾਰ-ਵਾਰ ਮੋਹਿਤ ਦੇ ਕੋਲ ਜਾਂਦੀ ਤੇ ਉਹ ਬਿਨਾਂ ਕੁਝ ਕਹੇ ਮੇਰੇ ਹੱਥ 'ਤੇ ਪੈਸੇ ਰੱਖ ਦਿੰਦਾ। ਸ਼ੁਰੂ ਵਿੱਚ ਤਾਂ ਮੈਨੂੰ ਲੱਗਦਾ ਸੀ ਕਿ ਕਿੰਨੀ ਵੱਡੀ ਚੀਜ਼ ਹੈ ਪੈਸਾ, ਪਰ ਹੌਲੀ-ਹੌਲੀ ਮੈਨੂੰ ਆਪਣੀ ਔਕਾਤ ਦਾ ਅਹਿਸਾਸ ਹੋਣ ਲੱਗਿਆ। ਹਰ ਚੀਜ਼ ਦੇ ਲਈ ਮੋਹਿਤ 'ਤੇ ਨਿਰਭਰ ਹੋਣਾ ਮੈਨੂੰ ਅੰਦਰੋਂ ਅੰਦਰ ਖਾਈ ਜਾ ਰਿਹਾ ਸੀ। ਮੋਹਿਤ ਨੇ ਕਦੇ ਮੇਰੇ ਤੋਂ ਹਿਸਾਬ ਨਹੀਂ ਮੰਗਿਆ ਸੀ। ਉਸਨੇ ਕਦੇ ਇਹ ਨਹੀਂ ਸੀ ਪੁੱਛਿਆ ਕਿ ਮੈਂ ਪੈਸਿਆਂ ਦਾ ਕੀ ਕਰਦੀ ਹਾਂ। ਉਹ ਬਸ ਚੁੱਪਚਾਪ ਚੈੱਕ ਸਾਈਨ ਕਰ ਦਿੰਦਾ ਤੇ ਉਸਦੇ ਇਸ ਵਿਵਹਾਰ ਨੇ ਮੈਨੂੰ ਸੰਤੁਸ਼ਟ ਕਰ ਰੱਖਿਆ ਸੀ। ਮੈਂ ਆਪਣੇ ਦਿਲ ਨੂੰ ਬਹਿਲਾ ਲਿਆ ਕਿ ਚਲੋ, ਉਹ ਜੇ ਖੁਸ਼ੀ-ਖੁਸ਼ੀ ਪੈਸੇ ਦੇ ਰਿਹਾ ਹੈ ਤਾਂ ਮੈਨੂੰ ਕੀ ਪ੍ਰੋਬਲਮ ਹੈ। ਮੈਂ ਕਈ ਵਾਰ ਜ਼ਿਆਦਾ ਪੈਸੇ ਲਿਖਵਾ ਕੇ ਰੱਖ ਲੈਂਦੀ ਅਤੇ ਆਪਣੀ ਬੱਚਤ ਕਰਨੀ ਸ਼ੁਰੂ ਕਰ ਦਿੰਦੀ। ਦਿਲ ਵਿੱਚ ਸੋਚਦੀ ਕਿ ਇੱਕ ਦਿਨ ਇਹ ਜਮ੍ਹਾਂ ਕੀਤੇ ਹੋਏ ਪੈਸੇ ਮੇਰੇ ਕਿਸੇ ਕੰਮ ਆਉਣਗੇ। ਪਰ ਅੱਜ ਜਦੋਂ ਉਸਨੇ ਪਹਿਲੀ ਵਾਰ 10,000 ਦੇ ਬਾਰੇ ਮੇਰੇ ਤੋਂ ਪੁੱਛਿਆ ਤਾਂ ਮੇਰੇ ਅੰਦਰ ਡਰ ਦੀ ਇੱਕ ਲਹਿਰ ਦੌੜ ਗਈ। ਮੈਨੂੰ ਲੱਗਿਆ ਜਿਵੇਂ ਮੇਰਾ ਰਾਜ਼ ਖੁੱਲ੍ਹ ਗਿਆ ਹੈ। ਮੈਂ ਤਾਂ ਇਹ ਸੋਚ ਰੱਖਿਆ ਸੀ ਕਿ ਉਹ ਹਮੇਸ਼ਾ ਦੀ ਤਰ੍ਹਾਂ ਚੁੱਪਚਾਪ ਚੈੱਕ ਸਾਈਨ ਕਰ ਦੇਵੇਗਾ, ਪਰ ਅੱਜ ਉਸਨੇ ਮੇਰੇ ਤੋਂ ਇਹ ਸਭ ਪੁੱਛ ਲਿਆ, ਮੇਰੇ ਨਾਲ ਇਹ ਸਵਾਲ ਕੀਤਾ। ਮੈਨੂੰ ਅਚਾਨਕ ਇਹ ਅਹਿਸਾਸ ਹੋਇਆ ਕਿ ਸ਼ਾਇਦ ਉਹ ਸਾਡੇ ਤੇ ਸਾਡੇ ਘਰ ਦੇ ਖਰਚੇ ਉਠਾ ਕੇ ਤੰਗ ਆ ਗਿਆ ਹੈ। ਮੈਂ ਪਹਿਲੀ ਵਾਰ ਉਸਦੇ ਚਿਹਰੇ 'ਤੇ ਕਠੋਰਤਾ ਮਹਿਸੂਸ ਕੀਤੀ ਸੀ। ਉਹ ਜਿੰਨਾ ਮਰਜ਼ੀ ਪਿਆਰ ਨਾਲ ਗੱਲ ਕਰ ਰਿਹਾ ਸੀ, ਪਰ ਉਸਦੇ ਸਵਾਲ ਨੇ ਮੇਰੇ ਦਿਲ ਨੂੰ ਬੇਚੈਨ ਕਰ ਦਿੱਤਾ। ਮੈਂ ਫੈਸਲਾ ਕਰ ਲਿਆ ਕਿ ਹੁਣ ਮੈਨੂੰ ਕੁਝ ਸੋਚਣਾ ਪਏਗਾ। ਮੈਂ ਆਪਣੇ ਦਿਲ ਵਿੱਚ ਫੈਸਲਾ ਕੀਤਾ ਕਿ ਮੈਂ ਮੋਹਿਤ ਨੂੰ ਜ਼ਿਆਦਾ ਸਮੇਂ ਤੱਕ ਕਾਬੂ ਵਿੱਚ ਨਹੀਂ ਰੱਖ ਸਕਦੀ। ਉਹ ਹੁਣ ਜਵਾਨ ਹੋ ਗਿਆ ਹੈ ਤੇ ਆਪਣੇ ਫੈਸਲੇ ਖੁਦ ਕਰਨ ਦੀ ਸਮਝ ਰੱਖਦਾ ਹੈ। ਜੇ ਕੱਲ੍ਹ ਨੂੰ ਉਸਨੇ ਮੇਰਾ ਹੱਥ ਝਟਕ ਦਿੱਤਾ ਤਾਂ ਮੇਰੇ ਤੇ ਮੇਰੇ ਬੱਚੇ ਕਿੱਥੇ ਜਾਣਗੇ? ਅਸੀਂ ਕਿੱਥੇ ਜਾਵਾਂਗੇ? ਇਹੀ ਸੋਚਦੇ ਸੋਚਦੇ ਮੈਨੂੰ ਉਸਦਾ ਬੰਦੋਬਸਤ ਕਰਨ ਦਾ ਖਿਆਲ ਆਇਆ। ਜੇ ਮੈਂ ਉਸ 'ਤੇ ਹਮੇਸ਼ਾ ਦੇ ਲਈ ਹਾਵੀ ਰਹਿਣਾ ਚਾਹੁੰਦੀ ਸੀ ਤਾਂ ਮੈਨੂੰ ਕੁਝ ਇਹੋ ਜਿਹਾ ਕਰਨਾ ਪਏਗਾ ਕਿ ਉਹ ਕਦੇ ਮੇਰੇ ਤੋਂ ਅਲੱਗ ਨਾ ਹੋ ਸਕੇ। ਮੇਰੇ ਦਿਮਾਗ ਵਿੱਚ ਕਈ ਪਲਾਨ ਆਉਣ ਲੱਗੇ। ਕਦੇ ਸੋਚਦੀ ਕਿ ਉਸਨੂੰ ਵਿਆਹ ਦੇ ਲਈ ਮਜਬੂਰ ਕਰ ਦਿਆਂ, ਕਦੇ ਖਿਆਲ ਆਉਂਦਾ ਕਿ ਬੱਚਿਆਂ ਦੇ ਨਾਲ ਉਸਦੀ ਹਮਦਰਦੀ ਨੂੰ ਹੋਰ ਵਧਾ ਦਿਆਂ। ਮੋਹਿਤ ਦੇ ਕੋਲ ਪੈਸਿਆਂ ਦੀ ਕਮੀ ਨਹੀਂ ਸੀ। ਵਕੀਲ ਨੇ ਦੱਸਿਆ ਸੀ ਕਿ ਕਈ ਜਗ੍ਹਾ ਤੋਂ ਹਰ ਮਹੀਨੇ ਉਸਨੂੰ ਲੱਖਾਂ ਰੁਪਏ ਉਸਦੇ ਅਕਾਊਂਟ ਵਿੱਚ ਆਉਂਦੇ ਨੇ। ਇਹੋ ਜਿਹੀ ਧਨ ਦੌਲਤ ਨੂੰ ਦੇਖ ਕੇ ਮੇਰਾ ਦਿਲ ਹੋਰ ਵੀ ਬੇਚੈਨ ਹੋ ਗਿਆ। ਮੈਂ ਮਹਿਸੂਸ ਕੀਤਾ ਕਿ ਮੇਰੀ ਜ਼ਿੰਦਗੀ ਦੀ ਸਾਰੀ ਆਸਾਨੀ ਇਸ ਮੁੰਡੇ ਨਾਲ ਜੁੜੀ ਹੈ, ਪਰ ਸੱਚ ਇਹ ਸੀ ਕਿ ਉਹ ਹੁਣ ਸਵਾਲ ਕਰਨ ਲੱਗਿਆ ਸੀ, ਹਿਸਾਬ ਮੰਗਣ ਲੱਗਿਆ ਸੀ। ਇਸ ਦਾ ਮਤਲਬ ਇਹ ਸੀ ਕਿ ਹੌਲੀ-ਹੌਲੀ ਆਤਮ ਨਿਰਭਰ ਹੁੰਦਾ ਜਾ ਰਿਹਾ ਸੀ। ਮੇਰੇ ਤੋਂ ਇਹ ਸਭ ਸਹਿਣ ਨਹੀਂ ਹੋ ਰਿਹਾ ਸੀ। ਮੈਂ ਚਾਹੁੰਦੀ ਸੀ ਕਿ ਉਹ ਹਮੇਸ਼ਾ ਮੇਰੇ ਕਾਬੂ ਵਿੱਚ ਰਹੇ, ਬੱਚਿਆਂ ਦੀ ਤਰ੍ਹਾਂ ਮੇਰੀ ਹਰ ਗੱਲ 'ਤੇ ਬਸ ਸਿਰ ਹਿਲਾ ਦੇਵੇ। ਉਸ ਰਾਤ ਮੈਂ ਦੇਰ ਤੱਕ ਜਾਗਦੀ ਰਹੀ, ਬਾਰ-ਬਾਰ ਸੋਚਦੀ ਰਹੀ ਕਿ ਆਖਿਰ ਮੈਂ ਕੀ ਕਰਾਂ। ਦਿਲ ਵਿੱਚ ਇੱਕ ਹੋਰ ਡਰ ਸੀ ਕਿ ਕਿਤੇ ਉਹ ਕੱਲ੍ਹ ਨੂੰ ਹਿਸਾਬ ਲੈਣਾ ਸ਼ੁਰੂ ਨਾ ਕਰ ਦੇਵੇ, ਤੇ ਦੂਜੇ ਪਾਸੇ ਲਾਲਚ ਵੀ ਸੀ ਕਿ ਮੈਂ ਉਸਦੀ ਧਨ ਦੌਲਤ 'ਤੇ ਕਬਜ਼ਾ ਕਰ ਲਵਾਂ। ਬੱਚਿਆਂ ਨੂੰ ਨੀਂਦ ਆ ਗਈ, ਪਰ ਮੇਰੀਆਂ ਅੱਖਾਂ ਤੋਂ ਨੀਂਦ ਕੋਹਾਂ ਦੂਰ ਸੀ। ਕਦੇ ਸੋਚਦੀ ਕਿ ਜੇ ਉਹ ਸਾਨੂੰ ਛੱਡ ਕੇ ਅਲੱਗ ਹੋ ਗਿਆ ਤਾਂ ਮੇਰਾ ਕੀ ਹੋਏਗਾ। ਕਦੇ ਵਿਚਾਰ ਆਉਂਦਾ ਕਿ ਜੇ ਮੈਂ ਕੋਈ ਖਾਸ ਕਦਮ ਨਾ ਉਠਾਇਆ ਤਾਂ ਆਉਣ ਵਾਲੇ ਸਮੇਂ ਵਿੱਚ ਸਾਡੇ ਹਾਲਾਤ ਖਰਾਬ ਹੋ ਜਾਣਗੇ। ਇਸ ਤਰ੍ਹਾਂ ਮੈਂ ਆਪਣੇ ਦਿਲ ਨੂੰ ਸਮਝਾਇਆ ਕਿ ਮੈਨੂੰ ਆਪਣੇ ਤੇ ਆਪਣੇ ਬੱਚਿਆਂ ਦੇ ਭਵਿੱਖ ਨੂੰ ਬਚਾਉਣ ਲਈ ਫੈਸਲਾ ਜਲਦੀ ਕਰਨਾ ਪਏਗਾ। ਮੋਹਿਤ ਨੂੰ ਕਾਬੂ ਵਿੱਚ ਰੱਖਣ ਦੇ ਲਈ ਮੈਂ ਜੋ ਵੀ ਕਰ ਸਕਾਂਗੀ, ਕਰਾਂਗੀ। ਉਹ ਸਾਡਾ ਸਹਾਰਾ ਹੈ, ਪਰ ਜੇ ਉਹ ਸਵਾਲ ਪੁੱਛਣ ਲੱਗਿਆ ਤਾਂ ਜਲਦੀ ਹੀ ਇਹ ਸਹਾਰਾ ਵੀ ਸਾਡੇ ਤੋਂ ਖਤਮ ਹੋ ਜਾਏਗਾ। ਮੈਂ ਇਸ ਤਰ੍ਹਾਂ ਕਦੇ ਨਹੀਂ ਹੋਣ ਦਿਆਂਗੀ। ਫਿਰ ਅਚਾਨਕ ਮੇਰੇ ਦਿਮਾਗ ਵਿੱਚ ਇੱਕ ਖਤਰਨਾਕ ਪਲਾਨ ਆਉਣ ਲੱਗਿਆ। ਮੈਂ ਉਸਨੂੰ ਜਾਨ ਤੋਂ ਮਾਰਨ ਦਾ ਫੈਸਲਾ ਕਰ ਲਿਆ। ਲਾਲਚ ਬਹੁਤ ਬੁਰੀ ਬਲਾ ਹੈ ਤੇ ਮੈਂ ਆਪਣੇ ਲਾਲਚ ਦੇ ਜਾਲ ਵਿੱਚ ਖੁਦ ਹੀ ਫਸਦੀ ਜਾ ਰਹੀ ਸੀ ਤੇ ਮੈਨੂੰ ਇਸ ਗੱਲ ਦਾ ਅੰਦਾਜ਼ਾ ਵੀ ਨਹੀਂ ਸੀ ਕਿ ਜੋ ਮੈਂ ਸੋਚਿਆ, ਮੋਹਿਤ ਆਪਣੇ ਪਾਪਾ ਦੀ ਜਾਇਦਾਦ ਤੇ ਨਾਗ ਬਣ ਕੇ ਬੈਠਾ ਹੋਇਆ ਹੈ ਤੇ ਇਸ ਨਾਗ ਨੂੰ ਆਪਣੇ ਰਸਤੇ ਤੋਂ ਹਟਾਉਣਾ ਜ਼ਰੂਰੀ ਹੈ। ਇਹੀ ਸੋਚਦੇ ਹੋਏ ਮੈਂ ਉਸ ਨੂੰ ਮਾਰਨ ਦੇ ਅਲੱਗ-ਅਲੱਗ ਪਲਾਨ ਬਣਾਉਣ ਲੱਗੀ। ਕਦੇ ਸੋਚਦੀ ਕਿ ਜ਼ਹਿਰ ਦੇ ਦਿਆਂ, ਕਦੇ ਵਿਚਾਰ ਆਉਂਦਾ ਕਿ ਬਾਹਰ ਭੇਜ ਕੇ ਕਿਸੇ ਤੋਂ ਅਟੈਕ ਕਰਵਾ ਦਿਆਂ, ਪਰ ਅੰਤ ਵਿੱਚ ਮੈਨੂੰ ਇਹ ਤਰੀਕਾ ਸਭ ਤੋਂ ਵਧੀਆ ਲੱਗਿਆ ਕਿ ਮੈਂ ਉਸ ਨੂੰ ਕਮਰੇ ਵਿੱਚ ਸੜਦਾ ਹੀ ਛੱਡ ਦਿਆਂ ਤਾਂ ਕਿ ਕਿਸੇ ਨੂੰ ਸ਼ੱਕ ਵੀ ਨਾ ਹੋਵੇ ਤੇ ਮੈਂ ਸਾਫ਼ ਬਚ ਜਾਊਂਗੀ।
ਕਈ ਦਿਨਾਂ ਤੱਕ ਮੈਂ ਆਪਣੇ ਦਿਮਾਗ ਵਿੱਚ ਇਹ ਪਲਾਨ ਸੋਚਦੀ ਰਹੀ। ਬੱਚਿਆਂ ਨੂੰ ਕੁਝ ਸ਼ੱਕ ਨਾ ਹੋਵੇ, ਇਸ ਲਈ ਮੈਂ ਉਹਨਾਂ ਦੇ ਸਾਹਮਣੇ ਬਿਲਕੁਲ ਨੋਰਮਲ ਰਹੀ ਆ। ਡੇਲੀ ਦਿਲ ਵਿੱਚ ਫੈਸਲਾ ਕਰ ਲਿਆ ਕਿ ਹੁਣ ਬਸ ਇੱਕ ਮੌਕਾ ਚਾਹੀਦਾ ਹੈ ਤੇ ਫਿਰ ਸਭ ਕੁਝ ਖਤਮ ਹੋ ਜਾਵੇਗਾ। ਇੱਕ ਦਿਨ ਰਾਤ ਨੂੰ ਜਦੋਂ ਆਪਣੇ ਕਮਰੇ ਵਿੱਚ ਗੂੜ੍ਹੀ ਨੀਂਦ ਵਿੱਚ ਸੁੱਤਾ ਹੋਇਆ ਸੀ ਤਾਂ ਮੈਂ ਚੰਗਾ ਮੌਕਾ ਦੇਖਿਆ ਤੇ ਮੈਂ ਪੈਟਰੋਲ ਦੀ ਬੋਤਲ ਕੱਢੀ ਆ ਤੇ ਉਸਦੇ ਬੈੱਡ ਦੇ ਚਾਰੇ ਪਾਸੇ ਛਿੜਕ ਦਿੱਤੀ ਆ। ਫਿਰ ਮੈਂ ਇੱਕ ਮੋਮਬੱਤੀ ਜਗਾ ਕੇ ਉੱਥੇ ਰੱਖ ਦਿੱਤੀ ਆ। ਮੋਮਬੱਤੀ ਇਹੋ ਜਿਹੀ ਜਗ੍ਹਾ 'ਤੇ ਰੱਖੀ ਆ ਕਿ ਕੁਝ ਦੇਰ ਬਾਅਦ ਖੁਦ ਹੀ ਬੈੱਡ ਦੇ ਕੋਲ ਡਿੱਗ ਜਾਏ ਤੇ ਸਾਰਾ ਕਮਰਾ ਅੱਗ ਦੀ ਲਪੇਟ ਵਿੱਚ ਆ ਜਾਏ ਆ। ਮੈਂ ਦਰਵਾਜ਼ੇ 'ਤੇ ਜਾ ਕੇ ਕੁੰਡੀ ਲਗਾ ਦਿੱਤੀ ਤੇ ਕਮਰਾ ਲੋਕ ਕਰ ਦਿੱਤਾ ਤਾਂ ਕਿ ਉਹ ਬਾਹਰ ਨਾ ਨਿਕਲ ਸਕੇ। ਮੇਰਾ ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ ਪਰ ਮੈਂ ਆਪਣੇ ਇਰਾਦੇ 'ਤੇ ਡਟੀ ਰਹੀ ਆ। ਮੈਂ ਜਾਣਦੀ ਸੀ ਕਿ ਇਹੀ ਸਮਾਂ ਹੈ ਤੇ ਹੁਣ ਮੇਰਾ ਰਸਤਾ ਸਾਫ਼ ਹੋ ਜਾਏਗਾ। ਥੋੜ੍ਹੀ ਦੇਰ ਵਿੱਚ ਕਮਰੇ ਵਿੱਚ ਧੂੰਆਂ ਹੋਣ ਲੱਗਿਆ, ਫਿਰ ਅੱਗ ਭੜਕਣ ਲੱਗੀ ਤੇ ਅੰਦਰੋਂ ਚੀਕਾਂ ਮਾਰਨ ਦੀ ਆਵਾਜ਼ ਆਉਣ ਲੱਗੀ। ਮੈਂ ਦਰਵਾਜ਼ੇ ਦੇ ਕੋਲ ਜਾ ਕੇ ਖੜ੍ਹੀ ਸੁਣਦੀ ਰਹੀ ਆ। ਹਰ ਚੀਕ 'ਤੇ ਮੇਰੇ ਦਿਲ ਨੂੰ ਸਕੂਨ ਮਿਲਦਾ ਰਿਹਾ। ਮੈਂ ਆਪਣੇ ਆਪ ਨੂੰ ਵਿਸ਼ਵਾਸ ਦਿਵਾਇਆ ਕਿ ਹੁਣ ਬਸ ਥੋੜ੍ਹੀ ਦੇਰ ਦੀ ਗੱਲ ਹੈ, ਫਿਰ ਇਹ ਬੋਝ ਮੇਰੇ ਸਿਰ ਤੋਂ ਉਤਰ ਜਾਏਗਾ। ਮੈਂ ਹਮਦਰਦੀ ਜਤਾਉਣ ਦਾ ਡਰਾਮਾ ਕੀਤਾ ਤੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਕਿ ਘਰ ਵਿੱਚ ਅੱਗ ਲੱਗ ਗਈ ਹੈ, ਘਰ ਵਿੱਚ ਅੱਗ ਲੱਗੀ ਆ। ਪਰ ਦਿਲ ਹੀ ਦਿਲ ਵਿੱਚ ਮੈਂ ਖੁਸ਼ ਹੋ ਰਹੀ ਸੀ ਕਿ ਹੁਣ ਮੇਰੀ ਸਭ ਤੋਂ ਵੱਡੀ ਪਰੇਸ਼ਾਨੀ ਖਤਮ ਹੋਣ ਵਾਲੀ ਹੈ। ਮੈਂ ਜਾਣਦੀ ਸੀ ਕਿ ਹੁਣ ਤੱਕ ਉਹ ਸੜ ਚੁੱਕਿਆ ਹੋਵੇਗਾ, ਇਸ ਲਈ ਮੈਂ ਹੌਲੀ ਜਿਹੇ ਬਾਹਰੋਂ ਕੁੰਡੀ ਖੋਲ੍ਹ ਦਿੱਤੀ ਤਾਂ ਕਿ ਕੋਈ ਸ਼ੱਕ ਨਾ ਕਰੇ, ਇਹ ਲੱਗੇ ਕਿ ਮੈਂ ਦਰਵਾਜ਼ਾ ਬਚਾਉਣ ਦੇ ਲਈ ਖੋਲ੍ਹਿਆ ਸੀ। ਕੁਝ ਵਕਤ ਦੇ ਬਾਅਦ ਅੰਦਰੋਂ ਚੀਕਾਂ ਦੀ ਆਵਾਜ਼ ਆਉਣੀ ਬੰਦ ਹੋ ਗਈ ਤੇ ਮੈਂ ਚੈਨ ਦਾ ਸਾਹ ਲਿਆ। ਮੈਂ ਸੋਚਿਆ ਕਿ ਸਭ ਖਤਮ ਹੋ ਗਿਆ, ਪਰ ਅਗਲੇ ਹੀ ਪਲ ਮੇਰਾ ਖੂਨ ਸੁੱਕ ਗਿਆ। ਸਾਹਮਣੇ ਦੇ ਕਮਰੇ ਵਿੱਚੋਂ ਮੋਹਿਤ ਬਾਹਰ ਨਿਕਲ ਰਿਹਾ ਸੀ। ਉਸਦੇ ਕੱਪੜੇ ਬਿਲਕੁਲ ਸਾਫ਼ ਸੀ ਤੇ ਉਹ ਬਿਲਕੁਲ ਸਹੀ ਸਲਾਮਤ ਖੜ੍ਹਾ ਸੀ। ਉਸ ਨੂੰ ਦੇਖ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਆ, ਮੇਰੀ ਜਾਨ ਹੀ ਨਿਕਲ ਗਈ ਆ। ਮੈਂ ਕੰਬਣ ਲੱਗੀ ਆ। ਜੇ ਇਹ ਮੋਹਿਤ ਇੱਥੇ ਹੈ ਤਾਂ ਫਿਰ ਅੰਦਰ ਕੌਣ ਸੜ ਰਿਹਾ ਹੈ? ਮੈਂ ਪਾਗਲਾਂ ਦੀ ਤਰ੍ਹਾਂ ਦਰਵਾਜ਼ਾ ਖੜਕਾਉਣ ਲੱਗੀ। ਫਿਰ ਕਮਰੇ ਦਾ ਲੋਕ ਖੋਲ੍ਹ ਕੇ ਅੰਦਰ ਗਈ। ਕਮਰਾ ਧੂੰਏਂ ਤੇ ਅੱਗ ਦੇ ਨਾਲ ਭਰਿਆ ਹੋਇਆ ਸੀ। ਮੈਂ ਬੈੱਡ ਦੇ ਕੋਲ ਦੇਖਿਆ ਤਾਂ ਮੇਰੇ ਹੋਸ਼ ਉੱਡ ਗਏ ਆ। ਉਹ ਮੇਰਾ ਆਪਣਾ ਬੇਟਾ ਗੁਰਤੇਜ ਸੀ ਜੋ ਮੋਹਿਤ ਦੇ ਕਮਰੇ ਵਿੱਚ ਅੱਜ ਸੌ ਗਿਆ ਸੀ। ਉਸ ਦਾ ਸਾਰਾ ਸਰੀਰ ਅੱਗ ਨਾਲ ਝੁਲਸ ਚੁੱਕਿਆ ਸੀ ਤੇ ਉਹ ਹੁਣ ਸਾਹ ਨਹੀਂ ਲੈ ਰਿਹਾ ਸੀ। ਮੇਰਾ ਦਿਲ ਦਹਿਲ ਗਿਆ, ਮੇਰੀਆਂ ਚੀਕਾਂ ਨਿਕਲ ਗਈਆਂ। ਮੈਂ ਮੋਹਿਤ ਦੇ ਲਈ ਜੋ ਖੂਹ ਪੁੱਟਿਆ ਸੀ ਤੇ ਖੁਦ ਆਪਣੇ ਹੀ ਪੁੱਤ ਨੂੰ ਉਸ ਵਿੱਚ ਸੁੱਟ ਦਿੱਤਾ। ਮੇਰੇ ਹੱਥ ਕੰਬਣ ਲੱਗੇ, ਮੇਰਾ ਦਿਮਾਗ ਸੁੰਨ ਹੋ ਗਿਆ। ਮੈਂ ਸੋਚਿਆ ਸੀ ਕਿ ਅੱਜ ਦੇ ਬਾਅਦ ਮੇਰੀਆਂ ਪਰੇਸ਼ਾਨੀਆਂ ਖਤਮ ਹੋ ਜਾਣਗੀਆਂ, ਪਰ ਇਸ ਅੱਗ ਨੇ ਮੇਰਾ ਸਭ ਕੁਝ ਖਤਮ ਕਰ ਦਿੱਤਾ। ਮੇਰੇ ਆਪਣੇ ਬੱਚੇ ਦਾ ਸਰੀਰ ਮੇਰੇ ਸਾਹਮਣੇ ਸੜ ਰਿਹਾ ਸੀ ਤੇ ਮੈਂ ਕੁਝ ਨਹੀਂ ਕਰ ਸਕਦੀ ਸੀ। ਮੇਰਾ ਘਰ ਵਾਲਾ ਰੋਜ਼ ਦੀ ਤਰ੍ਹਾਂ ਆਪਣੇ ਦੋਸਤਾਂ ਦੇ ਨਾਲ ਪਾਰਟੀ ਕਰਨ ਵਿੱਚ ਬਿਜ਼ੀ ਸੀ। ਮੋਹਿਤ ਅੱਗ ਬੁਝਾਉਣ ਦੇ ਲਈ ਲੋਕਾਂ ਨੂੰ ਬੁਲਾ ਰਿਹਾ ਸੀ, ਪਰ ਉਦੋਂ ਤੱਕ ਦੇਰ ਹੋ ਚੁੱਕੀ ਸੀ।
ਗੁਰਤੇਜ ਮਰ ਚੁੱਕਿਆ ਸੀ ਤੇ ਮੇਰੇ ਦਿਲ ਤੇ ਬੋਝ ਵੱਧਦਾ ਜਾ ਰਿਹਾ ਸੀ। ਮੈਂ ਮੋਹਿਤ ਨੂੰ ਆਪਣੇ ਰਸਤੇ ਵਿੱਚੋਂ ਹਟਾਉਣ ਦਾ ਪਲਾਨ ਬਣਾਇਆ, ਪਰ ਸੱਚ ਤਾਂ ਇਹ ਸੀ ਕਿ ਰੱਬ ਨੇ ਮੇਰੇ ਪੁੱਤ ਨੂੰ ਹੀ ਮੇਰੇ ਤੋਂ ਖੋਹ ਲਿਆ ਸੀ। ਹੁਣ ਮੈਂ ਖੁਦ ਆਪਣੇ ਹੀ ਜਾਲ ਵਿੱਚ ਫਸ ਗਈ ਸੀ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਅੱਗੇ ਕੀ ਹੋਏਗਾ, ਪਰਿਵਾਰ ਤੇ ਮੁਹੱਲੇ ਵਾਲੇ ਕੀ ਕਹਿਣਗੇ, ਪੁਲਿਸ ਨੂੰ ਕੀ ਦੱਸਾਂਗੀ, ਮੇਰੇ ਘਰ ਵਾਲੇ ਨੂੰ ਜਦੋਂ ਪਤਾ ਚੱਲੇਗਾ ਤਾਂ ਮੈਂ ਕਿਸ ਤਰ੍ਹਾਂ ਉਸ ਦਾ ਸਾਹਮਣਾ ਕਰਾਂਗੀ। ਮੋਹਿਤ ਦੀਆਂ ਅੱਖਾਂ ਵਿੱਚ ਮੈਂ ਅਜੀਬ ਜਿਹੀ ਕਠੋਰਤਾ ਦੇਖੀ, ਜਿਵੇਂ ਉਹ ਸਭ ਕੁਝ ਸਮਝ ਗਿਆ ਹੋਵੇ। ਉਸਨੇ ਕੁਝ ਨਹੀਂ ਕਿਹਾ, ਪਰ ਉਸਦੀ ਚੁੱਪ ਮੇਰੇ ਲਈ ਸਜ਼ਾ ਤੋਂ ਘੱਟ ਨਹੀਂ ਸੀ। ਮੇਰੇ ਦਿਮਾਗ ਵਿੱਚ ਬਸ ਇੱਕ ਹੀ ਗੱਲ ਗੂੰਜ ਰਹੀ ਸੀ ਕਿ ਲਾਲਚ ਦੇ ਕਰਕੇ ਮੈਂ ਆਪਣੀ ਜ਼ਿੰਦਗੀ ਦੇ ਸਭ ਤੋਂ ਵੱਡਾ ਨੁਕਸਾਨ ਕਰ ਲਿਆ ਸੀ। ਮੈਂ ਸੋਚਿਆ ਸੀ ਕਿ ਮੈਨੂੰ ਧਨ ਦੌਲਤ ਸਭ ਕੁਝ ਮਿਲ ਜਾਏਗਾ, ਪਰ ਆਪਣੇ ਹੀ ਪੁੱਤ ਦੀ ਲਾਸ਼ ਨੂੰ ਮੈਂ ਦੇਖ ਰਹੀ ਸੀ। ਕੀ ਇਹ ਸਭ ਮੇਰੀ ਤਬਾਹੀ ਦਾ ਕਾਰਨ ਬਣ ਗਿਆ? ਮੈਂ ਸਦਮੇ ਵਿੱਚ ਖੜ੍ਹੀ ਸੀ, ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸੀ। ਮੋਹਿਤ ਨੇ ਉਸ ਦਿਨ ਦੇ ਬਾਅਦ ਵੀ ਆਪਣਾ ਵਿਵਹਾਰ ਨਹੀਂ ਬਦਲਿਆ, ਬਲਕਿ ਪਹਿਲਾਂ ਤੋਂ ਕਈ ਗੁਣਾ ਜ਼ਿਆਦਾ ਪੈਸੇ ਮੇਰੇ ਹੱਥ ਤੇ ਰੱਖਣ ਲੱਗਿਆ। ਪਰ ਹੁਣ ਉਹ ਘਰ ਨਹੀਂ ਸੌਂਦਾ ਸੀ, ਨਾ ਹੀ ਘਰੇ ਖਾਣਾ ਖਾਂਦਾ ਸੀ। ਮੈਂ ਚਾਹੁੰਦੇ ਹੋਏ ਵੀ ਉਸ ਨੂੰ ਕੋਈ ਸਵਾਲ ਨਾ ਕਰ ਸਕੀ, ਕਿਉਂਕਿ ਕਿਤੇ ਨਾ ਕਿਤੇ ਉਹ ਵੀ ਜਾਣਦਾ ਸੀ ਕਿ ਮੈਂ ਉਸ ਦਾ ਖੂਨ ਕਰਨ ਦੀ ਕੋਸ਼ਿਸ਼ ਕੀਤੀ ਸੀ। ਮੇਰੇ ਦਿਲ ਵਿੱਚ ਪਛਤਾਵਾ ਸੀ, ਆਪਣੀਆਂ ਹੀ ਗਲਤੀਆਂ ਦਾ ਬੋਝ ਸੀ। ਮੈਂ ਆਪਣੇ ਪੁੱਤ ਨੂੰ ਖੁਦ ਹੀ ਮੌਤ ਦੇ ਘਾਟ ਉਤਾਰ ਦਿੱਤਾ ਸੀ। ਮੇਰਾ ਘਰ ਵਾਲਾ ਵੀ ਹੁਣ ਬਦਲ ਗਿਆ ਸੀ, ਪਰ ਮੇਰੀ ਜ਼ਿੰਦਗੀ ਪਹਿਲਾਂ ਵਰਗੀ ਨਹੀਂ ਹੋ ਸਕਦੀ ਸੀ, ਕਿਉਂਕਿ ਆਪਣੇ ਹੀ ਪੁੱਤ ਦੀ ਕਾਤਲ ਮਾਂ ਨੂੰ ਕਦੇ ਸਕੂਨ ਨਹੀਂ ਮਿਲਦਾ। ਸਿਆਣੇ ਕਹਿੰਦੇ ਨੇ ਕਿ ਕਦੇ ਵੀ ਕਿਸੇ ਦਾ ਬੁਰਾ ਸੋਚਣ ਤੋਂ ਪਹਿਲਾਂ ਹਮੇਸ਼ਾ ਉਸ ਦਾ ਅੰਜਾਮ ਸੋਚੋ ਕਿ ਕੱਲ੍ਹ ਨੂੰ ਜੇ ਉਹ ਆਪਣੇ ਨਾਲ ਹੋ ਗਿਆ ਤਾਂ ਕੀ ਹੋਏਗਾ। ਤਾਂ ਦੋਸਤੋ, ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਕਹਾਣੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।